ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੁਗਲ ਸਾਮਰਾਜ ਦਾ ਸਭ ਤੋਂ ਤਾਕਤਵਰ ਸੂਬਾ ਹੁੰਦਾ ਸੀ ਸਰਹੰਦ ਤੇ ਉਸ ਸਮੇਂ ਦਾ ਸਭ ਤੋਂ ਤਗੜਾ ਵਪਾਰਿਕ ਕੇਂਦਰ ਸੀ, ਜਿੱਥੋਂ ਦਿੱਲੀ ਦੇ ਮੁਗਲ ਦਰਬਾਰ ਨੂੰ ਅੰਨ੍ਹੀ ਕਮਾਈ ਹੁੰਦੀ ਸੀ। ਦਿੱਲੀ ਵਾਸਤੇ ਸਰਹੰਦ ਬਹੁਤ ਮਹੱਤਵਪੂਰਨ ਸੀ ਤੇ ਉੱਥੋਂ ਦਾ ਹੰਕਾਰਿਆ ਹੋਇਆ ਹਾਕਮ ਸੀ ਵਜ਼ੀਰ ਖਾਨ। ਉਹ ਕਹਿੰਦਾ ਹੁੰਦਾ ਸੀ ਕਿ ਦਿੱਲੀ ਦਾ ਤਖਤ ਤਾਂ ਪਲਟਦਾ ਰਹਿੰਦਾ ਹੈ, ਪਰ ਸਰਹੰਦ ਵਿੱਚ ਵਜ਼ੀਰ ਖਾਂ ਸੀ ਤੇ ਵਜ਼ੀਰ ਖਾਂ ਹੀ ਰਹੇਗਾ। ਤੇ ਇਸੇ ਹੰਕਾਰ ਵਿੱਚ ਅੰਨ੍ਹੇ ਹੋਏ ਵਜ਼ੀਰ ਖਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਜੀ ਦੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਤੇ ਅੱਤ ਦਾ ਕਹਿਰ ਢਾਹਿਆ। ਪਰ ਹੁਣ ਦਸ਼ਮੇਸ਼ ਪਿਤਾ ਦਾ ਥਾਪਿਆ ਹੋਇਆ ਜਰਨੈਲ baba banda singh bahadar ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਆ ਚੁੱਕਿਆ ਸੀ। ਗੁਰੂ ਪਿਆਰਿਓ, ਸਿਧੌਰਾ, ਸਮਾਣਾ ਤੇ ਨੇੜੇ ਦੇ ਹੋਰ ਇਲਾਕੇ ਫਤਿਹ ਕਰਨ ਤੋਂ ਬਾਅਦ ਹੁਣ baba banda singh bahadar ਸਿੱਧਾ ਸਰਹੰਦ ਵੱਲ ਵਧਿਆ। ਵਜ਼ੀਰ ਖਾਨ ਕੋਲ baba banda singh bahadar ਨਾਲੋਂ ਵੱਧ ਫੌਜ ਸੀ, 3 ਲਸ਼ਕਰ ਤੇ ਬੇਅੰਤ ਜੰਗੀ ਸਾਮਾਨ ਸੀ। ਫਿਰ ਵੀ baba banda singh bahadar ਨੇ ਉਸ ਨੂੰ ਮੌਤ ਦੇ ਘਾਟ ਉਤਾਰਿਆ। ਸੋ ਆਪਾਂ ਇਤਿਹਾਸ ਜਾਣੀਏ ਕਿ baba banda singh bahadar ਜੀ ਨੇ ਕਿਸ ਤਰ੍ਹਾਂ ਇਸ ਜ਼ੁਲਮੀ ਅਤੇ ਅੱਤਿਆਚਾਰੀ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ। ਗੁਰੂ ਪਿਆਰਿਓ, baba banda singh bahadar ਜੀ ਨੇ ਆਪਣੀਆਂ ਫੌਜਾਂ ਨੂੰ ਚੱਪੜ ਚਿੜੀ ਦੇ ਮੈਦਾਨ ਵਿੱਚ ਖੜ੍ਹਾ ਕਰ ਦਿੱਤਾ। ਵਜ਼ੀਰ ਖਾਨ ਨੂੰ ਨਾ ਚਾਹੁੰਦਿਆਂ ਹੋਇਆਂ ਵੀ ਚੱਪੜ ਚਿੜੀ ਦੇ ਮੈਦਾਨ ਵਿੱਚ ਆਉਣਾ ਪਿਆ। ਇਸ ਜੰਗ ਵਿੱਚ ਵਜ਼ੀਰ ਖਾਨ ਨੇ ਸਭ ਤੋਂ ਪਹਿਲਾਂ ਆਪਣੀਆਂ ਤੋਪਾਂ ਤਾਇਨਾਤ ਕੀਤੀਆਂ ਸਨ ਤੇ ਇਸ ਤੋਂ ਪਿੱਛੇ ਸਨ ਲੋਹੇ 'ਚ ਮੜ੍ਹੇ ਹੋਏ ਜੰਗੀ ਹਾਥੀਆਂ ਦੀ ਕਤਾਰ। ਵਜ਼ੀਰ ਖਾਨ ਕੋਲ ਉਸ ਸਮੇਂ ਜੰਗ ਵਿੱਚ 60 ਤਗੜੇ ਤਗੜੇ ਹਾਥੀ ਸਨ ਤੇ ਹਾਥੀਆਂ ਦੇ ਪਿੱਛੇ ਸੀ ਜਿਹਾਦ ਦੇ ਨਾਂ ਤੇ ਤਿਆਰ ਕੀਤੀ ਹੋਈ 49,000 ਦੀ ਵਿਸ਼ਾਲ ਮੁਗਲੀਆ ਫੌਜ ਤੇ ਪੈਦਲ ਫੌਜਾਂ ਦੇ ਦੋਵੇਂ ਪਾਸੇ ਤਕਰੀਬਨ 1400 ਘੋੜਸਵਾਰਾਂ ਨੂੰ ਦੋ ਹਿੱਸਿਆਂ ਵਿੱਚ ਰੱਖਿਆ ਹੋਇਆ ਸੀ। ਗੁਰੂ ਪਿਆਰਿਓ, baba banda singh bahadar ਨੇ ਆਪਣੀ ਯੁੱਧ ਨੀਤੀ ਮੁਤਾਬਕ ਇਲਾਕੇ ਦੀ ਸਭ ਤੋਂ ਵਧੀਆ ਥਾਂ ਚੁਣੀ ਸੀ ਤੇ ਆਸੇ-ਪਾਸੇ ਦੀਆਂ ਪਹਾੜੀਆਂ ਤੇ ਆਪਣੇ ਤੀਰੰਦਾਜ਼ ਤਾਇਨਾਤ ਕਰ ਦਿੱਤੇ ਸਨ।
ਜਿਨ੍ਹਾਂ ਨੇ ਜੰਗ ਸ਼ੁਰੂ ਹੁੰਦਿਆਂ ਹੀ ਸਭ ਤੋਂ ਪਹਿਲਾਂ ਤੋਪਚੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ। ਜਦੋਂ ਤੀਰਾਂ ਦੀਆਂ ਨੋਕਾਂ ਨਾਲ ਤੋਪਚੀਆਂ ਨੂੰ ਮਾਰ ਮੁਕਾ ਦਿੱਤਾ ਗਿਆ ਤਾਂ ਸਿੰਘਾਂ ਨੇ ਫੁਰਤੀ ਨਾਲ ਅੱਗੇ ਵਧ ਕੇ ਤੋਪਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਫਿਰ ਸਿੰਘਾਂ ਨੇ ਉਹੀ ਤੋਪਾਂ ਦੁਸ਼ਮਣ ਵੱਲ ਮੋੜ ਕੇ ਹਾਥੀਆਂ ਤੇ ਤਾਬੜਤੋੜ ਗੋਲੇ ਵਰਸਾਉਣੇ ਸ਼ੁਰੂ ਕਰ ਦਿੱਤੇ ਤੇ ਬਿਲਕੁਲ ਯੋਜਨਾ ਮੁਤਾਬਕ ਹਾਥੀ ਆਪਣੀ ਫੌਜ ਨੂੰ ਮਿੱਧਦੇ ਹੋਏ ਵਾਪਸ ਭੱਜ ਪਏ, ਜਿਸ ਨਾਲ ਮੁਗਲ ਫੌਜ ਵਿੱਚ ਭਗਦੜ ਮਚ ਗਈ। ਪਰ ਮੁਗਲ ਘੁੜਸਵਾਰਾਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਪੈਦਲ ਫੌਜ ਨਾਲ ਰਲ ਕੇ ਸਿੰਘਾਂ ਤੇ ਟੁੱਟ ਪਏ। ਕੁਝ ਸਮੇਂ ਤੱਕ ਜੰਗ ਇੱਦਾਂ ਹੀ ਜਾਰੀ ਰਹੀ। ਕਦੇ ਸਿੰਘਾਂ ਦਾ ਪਲੜਾ ਭਾਰੀ ਹੁੰਦਾ ਸੀ ਤੇ ਕਦੇ ਮੁਗਲੀਆ ਫੌਜ ਦਾ। ਗੁਰੂ ਪਿਆਰਿਓ, ਜੰਗ ਤੋਂ ਇੱਕ ਦੋ ਦਿਨ ਪਹਿਲਾਂ ਜਦੋਂ ਖਾਲਸਾਈ ਫੌਜਾਂ ਸਰਹੰਦ ਵੱਲ ਵਧ ਰਹੀਆਂ ਸਨ ਤਾਂ ਵਜ਼ੀਰ ਖਾਂ ਨੇ ਸੁੱਚਾ ਨੰਦ ਨਾਲ ਰਲ ਕੇ ਇੱਕ ਤਰੀਕਾ ਅਪਣਾਇਆ। ਵਜ਼ੀਰ ਖਾਂ ਨੇ ਸੁੱਚਾ ਨੰਦ ਦੇ ਭਤੀਜੇ ਨੂੰ 101 ਹਿੰਦੂ ਫੌਜਾਂ ਦੀ ਟੁਕੜੀ ਦੇ ਕੇ baba banda singh bahadar ਕੋਲ ਭੇਜ ਦਿੱਤਾ ਕਿ ਸਾਡਾ ਵਜ਼ੀਰ ਖਾਨ ਨਾਲ ਝਗੜਾ ਹੋ ਗਿਆ ਹੈ ਤੇ ਇਸ ਸੱਚ ਦੀ ਲੜਾਈ ਵਿੱਚ ਹੁਣ ਅਸੀਂ ਤੁਹਾਡਾ ਸਾਥ ਦੇਣਾ ਚਾਹੁੰਦੇ ਹਾਂ। ਤਦ baba banda singh bahadar ਨੇ ਆਪਣੇ ਜਰਨੈਲਾਂ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਸ਼ਾਮਲ ਤਾਂ ਕਰ ਲਿਆ, ਪਰ ਉਹਨਾਂ ਤੇ ਸਖਤ ਨਿਗਾਹ ਵੀ ਰੱਖੀ ਗਈ। ਤੇ ਹੁਣ ਜੰਗੇ ਮੈਦਾਨ ਵਿੱਚ ਆਪਣੀ ਯੁਕਤੀ ਮੁਤਾਬਿਕ ਜਦੋਂ ਵਜ਼ੀਰ ਖਾਂ ਨੇ ਇਸ਼ਾਰਾ ਕੀਤਾ ਤਾਂ ਇਹ ਸਾਰੇ ਇਸ ਤਰ੍ਹਾਂ ਰੌਲਾ ਪਾਉਂਦੇ ਹੋਏ ਭੱਜਣ ਲੱਗੇ ਜਿਵੇਂ ਮੁਗਲ ਫੌਜਾਂ ਭਾਰੀ ਪੈ ਰਹੀਆਂ ਹੋਣ, ਤੇ ਇੱਕ ਦੂਜੇ ਦੀ ਵੇਖਾ ਵੇਖੀ ਸਿੰਘਾਂ ਦੀ ਫੌਜ ਵੀ ਅਸਮੰਜਸ ਵਿੱਚ ਪੈ ਗਈ ਤੇ ਉਹਨਾਂ ਦੇ ਵੀ ਪੈਰ ਪਿੱਛੇ ਨੂੰ ਹਟਣ ਲੱਗੇ। ਪਰ baba banda singh bahadar ਨੇ ਹਰ ਗੱਲ ਦਾ ਤੋੜ ਪਹਿਲਾਂ ਹੀ ਲੱਭ ਲਿਆ ਹੋਇਆ ਸੀ। baba banda singh bahadar ਨੇ ਆਪਣੀ 25% ਫੌਜ ਪਹਾੜੀ ਦੇ ਓਹਲੇ ਰਿਜ਼ਰਵ ਰੱਖੀ ਹੋਈ ਸੀ ਤੇ ਜਦੋਂ ਮੁਗਲ ਫੌਜਾਂ ਭਾਰੀਆਂ ਪੈਂਦੀਆਂ ਦਿਸੀਆਂ ਤਾਂ baba banda singh bahadar ਜੀ ਦੇ ਇੱਕੋ ਇਸ਼ਾਰੇ ਤੇ ਆਕਾਸ਼ ਤੋੜ ਜੈਕਾਰੇ ਛੱਡਦੇ ਹੋਏ ਯੋਧਿਆਂ ਦਾ ਉਹ ਜੱਥਾ ਜੰਗੇ ਮੈਦਾਨ ਵਿੱਚ ਆ ਕੇ ਛਾ ਗਿਆ ਤੇ ਹੁਣ ਜੰਗ ਆਪਣੇ ਅੰਤਮ ਦੌਰ ਤੇ ਸੀ। ਇੱਕ ਤੋਂ ਬਾਅਦ ਇੱਕ ਮੁਗਲ ਜਰਨੈਲ ਮਰਦੇ ਗਏ। ਸੁੱਚਾ ਨੰਦ, ਜੋ ਕਿ ਸਿਰੇ ਦਾ ਚੁਗਲਖੋਰ ਤੇ ਵਜ਼ੀਰ ਖਾਂ ਦਾ ਖਾਸ ਬੰਦਾ ਸੀ, ਉਹਨੂੰ ਲੱਗਿਆ ਕਿ ਹੁਣ ਸਿੱਖ ਮੈਦਾਨ ਫਤਿਹ ਕਰ ਲੈਣਗੇ ਤਾਂ ਉਹ ਪਿੱਠ ਦਿਖਾ ਕੇ ਭੱਜ ਗਿਆ।
ਤੇ ਹੁਣ ਅੰਤਿਮ ਦੌਰ ਵਿੱਚ ਵਜ਼ੀਰ ਖਾਂ ਦਾ ਮੁਕਾਬਲਾ ਹੋਇਆ ਭਾਈ ਬਾਜ ਸਿੰਘ ਜੀ ਦੇ ਨਾਲ। ਵਜ਼ੀਰ ਖਾਂ ਨੇ ਭਾਈ ਬਾਜ ਸਿੰਘ ਜੀ ਨੂੰ ਇੱਕ ਨੇਜਾ ਮਾਰਿਆ। ਭਾਈ ਬਾਜ ਸਿੰਘ ਜੀ ਨੇ ਉਹ ਨੇਜਾ ਹਵਾ ਵਿੱਚ ਹੀ ਲਪਕ ਲਿਆ ਤੇ ਵਾਪਸ ਵਜ਼ੀਰ ਖਾਂ ਵੱਲ ਮਾਰਿਆ, ਤਾਂ ਉਹ ਨੇਜਾ ਜਾ ਕੇ ਵਜ਼ੀਰ ਖਾਂ ਦੇ ਘੋੜੇ ਤੇ ਲੱਗਿਆ। ਘੋੜੇ ਤੇ ਜਿਵੇਂ ਹੀ ਨੇਜਾ ਵੱਜਿਆ ਤਾਂ ਘੋੜਾ ਬੁੜਕਿਆ ਤੇ ਵਜ਼ੀਰ ਖਾਂ ਥੱਲੇ ਜ਼ਮੀਨ ਤੇ ਜਾ ਡਿੱਗਿਆ। ਪਰ ਡਿੱਗਦੇ ਡਿੱਗਦੇ ਵਜ਼ੀਰ ਖਾਂ ਨੇ ਇੱਕ ਤੀਰ ਛੱਡਿਆ ਜੋ ਸਿੱਧਾ ਭਾਈ ਬਾਜ ਸਿੰਘ ਜੀ ਦੇ ਮੋਢੇ ਤੇ ਵੱਜਿਆ। ਜਦੋਂ ਭਾਈ ਬਾਜ ਸਿੰਘ ਦਾ ਧਿਆਨ ਇਸ ਖੁੱਭੇ ਹੋਏ ਤੀਰ ਨੂੰ ਕੱਢਣ ਤੇ ਸੀ ਤਾਂ ਮੌਕੇ ਦਾ ਫਾਇਦਾ ਚੱਕ ਕੇ ਵਜ਼ੀਰ ਖਾਂ ਨੇੜੇ ਡਿੱਗੀ ਪਈ ਇੱਕ ਤਲਵਾਰ ਨੂੰ ਚੁੱਕ ਕੇ ਵਾਰ ਕਰਨ ਲਈ ਭਾਈ ਬਾਜ ਸਿੰਘ ਵੱਲ ਵਧਿਆ। ਗੁਰੂ ਪਿਆਰਿਓ, ਇਹ ਸਭ ਘੋੜੇ ਤੇ ਸਵਾਰ ਇੱਕ ਫਤਿਹ ਸਿੰਘ ਨਾਮ ਦਾ ਸਿੰਘ ਦੂਰੋਂ ਵੇਖ ਰਿਹਾ ਸੀ ਤੇ ਵਜ਼ੀਰ ਖਾਂ ਦੇ ਵਾਰ ਕਰਨ ਤੋਂ ਪਹਿਲਾਂ ਪਹਿਲਾਂ ਫਤਿਹ ਸਿੰਘ ਬਿਜਲੀ ਦੀ ਤੇਜ਼ੀ ਨਾਲ ਅੱਗੇ ਵਧਿਆ ਤੇ ਆਪਣੀ ਤਲਵਾਰ ਦੇ ਇੱਕੋ ਵਾਰ ਨਾਲ ਵਜ਼ੀਰ ਖਾਂ ਦੀ ਉਹੀ ਬਾਹਾਂ ਲਾਹ ਕੇ ਸੁੱਟ ਦਿੱਤੀ ਜਿਸ ਨਾਲ ਉਹ ਵਾਰ ਕਰਨ ਲੱਗਿਆ ਸੀ। ਵਜ਼ੀਰ ਖਾਂ ਜ਼ਮੀਨ ਤੇ ਡਿੱਗਾ ਤੜਫਣ ਲੱਗ ਪਿਆ। ਉਹ ਫਤਿਹ ਸਿੰਘ ਦੇ ਪੈਰਾਂ ਵਿੱਚ ਪਿਆ ਤੜਫ ਰਿਹਾ ਸੀ ਤੇ ਆਪਣੇ ਮੁੱਖ ਜਰਨੈਲ ਦਾ ਇਹ ਹਾਲ ਵੇਖ ਕੇ ਮੁਗਲ ਫੌਜਾਂ ਵਿੱਚ ਭਗਦੜ ਮਚ ਗਈ। ਮੁਗਲ ਫੌਜਾਂ ਆਪਣੀਆਂ ਜਾਨਾਂ ਬਚਾ ਕੇ ਭੱਜ ਪਈਆਂ ਤੇ ਖਾਲਸੇ ਨੇ ਚੱਪੜਚਿੜੀ ਦੇ ਮੈਦਾਨ ਵਿੱਚ ਜੀਤ ਦਾ ਝੰਡਾ ਗੱਡ ਦਿੱਤਾ। ਗੁਰੂ ਪਿਆਰਿਓ, ਬਾਬਾ ਬੰਦਾ ਸਿੰਘ ਨੇ ਕਿਹਾ ਕਿ ਇਸ ਜ਼ਾਲਮ ਪਾਪੀ ਨੂੰ ਇੱਥੇ ਨਹੀਂ ਮਾਰਨਾ, ਇਹਨੂੰ ਸਰਹੰਦ ਲੈ ਕੇ ਚੱਲੋ, ਜਿੱਥੇ ਇਸ ਨੇ ਸਾਹਿਬਜ਼ਾਦਿਆਂ ਤੇ ਮਾਂ ਗੁਜਰੀ ਤੇ ਕਹਿਰ ਢਾਇਆ ਸੀ। ਚੱਪੜਚਿੜੀ ਤੋਂ ਸਰਹੰਦ ਦੀ ਦੂਰੀ ਤਕਰੀਬਨ 20 ਕਿਲੋਮੀਟਰ ਹੈ। ਵਜ਼ੀਰ ਖਾਨ ਨੂੰ ਘੋੜਿਆਂ ਮਗਰ ਬੰਨ੍ਹ ਲਿਆ ਗਿਆ ਤੇ ਵੱਢੀ ਹੋਈ ਬਾਂਹ ਨਾਲ ਤੜਫਦਿਆਂ ਵਜ਼ੀਰ ਖਾਨ ਨੂੰ ਇਸੇ ਤਰ੍ਹਾਂ ਘਸੀਟਦੇ ਹੋਏ ਲੈ ਆਏ ਸਰਹੰਦ ਸ਼ਹਿਰ ਤੱਕ ਤੇ ਇਸੇ ਤਰ੍ਹਾਂ ਹੀ ਘੋੜਿਆਂ ਮਗਰ ਸਾਰੇ ਸ਼ਹਿਰ ਦੀ ਗਲੀਆਂ ਵਿੱਚ ਵਜ਼ੀਰ ਖਾਨ ਨੂੰ ਘਸੀਟਿਆ ਗਿਆ ਤੇ ਅੰਤ ਵਿੱਚ ਸਰਹੰਦ ਸ਼ਹਿਰ ਦੇ ਇੱਕ ਮੁੱਖ ਚੌਰਾਹੇ ਤੇ ਖੜ੍ਹੇ ਜੰਡ ਦੇ ਦਰਖਤ ਨਾਲ ਪੁੱਠਾ ਲਟਕਾ ਦਿੱਤਾ। ਤੇ ਜਦੋਂ ਇੰਨੇ ਨਾਲ ਵੀ ਉਸ ਜ਼ਾਲਮ ਦੇ ਪਾਪਾਂ ਦਾ ਹਿਸਾਬ ਕਿਤਾਬ ਨਾ ਹੋਇਆ ਤਾਂ ਥੋੜ੍ਹੀਆਂ ਜਿਹੀਆਂ ਲੱਕੜਾਂ ਇਕੱਠੀਆਂ ਕਰਕੇ ਪੁੱਠੇ ਲਟਕਦੇ ਵਜ਼ੀਰ ਖਾਂ ਦੇ ਥੱਲੇ ਅੱਗ ਮਚਾ ਦਿੱਤੀ ਗਈ ਤੇ ਇਸੇ ਤਰ੍ਹਾਂ ਵਜ਼ੀਰ ਖਾਂ 2-3 ਦਿਨ ਤੱਕ ਲਟਕਦਾ ਰਿਹਾ। ਕਾਂ ਤੇ ਇੱਲਾਂ ਇਸ ਪੁੱਠੇ ਲਟਕਦੇ ਹੋਏ ਵਜ਼ੀਰ ਖਾਂ ਨੂੰ ਚੁੰਝਾਂ ਨਾਲ ਨੋਚ-ਨੋਚ ਕੇ ਖਾਂਦੇ ਰਹੇ ਤੇ ਹੌਲੀ-ਹੌਲੀ ਇੱਕ-ਇੱਕ ਸਾਹ ਕਰਦਿਆਂ ਦਰਦ ਨਾਲ ਤੜਫਦੇ ਹੋਏ ਇਸ ਪਾਪੀ ਤੇ ਅੱਤਿਆਚਾਰੀ ਹਾਕਮ ਵਜ਼ੀਰ ਖਾਂ ਦੀ ਜਾਨ ਨਿਕਲੀ। ਗੁਰੂ ਪਿਆਰਿਓ, ਸਰਹੰਦ ਦਾ ਅਵਾਮ ਡਰਦਾ ਪਿਆ ਸੀ ਕਿ ਜਿਸ ਤਰ੍ਹਾਂ ਮੁਸਲਮਾਨ ਹਾਕਮਾਂ ਨੇ ਸਿੱਖਾਂ ਤੇ ਜ਼ੁਲਮ ਢਾਹੇ ਸਨ, ਹੁਣ ਸਿੱਖਾਂ ਦਾ ਰਾਜ ਸਥਾਪਿਤ ਹੋ ਗਿਆ ਹੈ ਤੇ ਹੁਣ ਮੁਸਲਮਾਨੀ ਅਵਾਮ ਨਾਲ ਉਸੇ ਤਰ੍ਹਾਂ ਹੀ ਜ਼ੁਲਮ ਹੋਊਗਾ। ਪਰ baba banda singh bahadar ਨੇ ਐਲਾਨ ਕਰ ਦਿੱਤਾ ਕਿ ਕਿਸੇ ਵੀ ਬੇਗੁਨਾਹ ਨੂੰ ਦੁੱਖ ਨਹੀਂ ਦਿੱਤਾ ਜਾਏਗਾ, ਫਿਰ ਭਾਵੇਂ ਉਹ ਕਿਸੇ ਵੀ ਮਜ਼ਹਬ ਦਾ ਕਿਉਂ ਨਾ ਹੋਵੇ। baba banda singh bahadar ਨੇ ਮੁਗਲਾਂ ਦੇ ਬਣਾਏ ਸਾਰੇ ਮਹਿਲ, ਕਿਲ੍ਹੇ ਤੇ ਹਵੇਲੀਆਂ ਨੂੰ ਨੇਸਤਨਾਬੂਦ ਕਰ ਦਿੱਤਾ, ਪਰ ਉਹਨਾਂ ਨੇ ਕਿਸੇ ਵੀ ਧਾਰਮਿਕ ਸਥਾਨ ਨੂੰ ਹੱਥ ਨਹੀਂ ਲਾਇਆ। ਵਜ਼ੀਰ ਖਾਂ ਤੋਂ ਬਾਅਦ ਵਾਰੀ ਆਈ ਸੁੱਚਾ ਨੰਦ ਦੀ। ਉਹ ਮਜ਼ਲੂਮਾਂ ਦਾ ਲਹੂ ਚੂਸ-ਚੂਸ ਕੇ ਉਸਨੇ ਅੰਨ੍ਹਾ ਧਨ ਇਕੱਠਾ ਕੀਤਾ ਹੋਇਆ ਸੀ ਤੇ ਇਹੀ ਧਨ ਉਸ ਨੂੰ ਅੰਤ ਵਿੱਚ ਲੈ ਕੇ ਬਹਿ ਗਿਆ। ਗੁਰੂ ਪਿਆਰਿਓ, ਜੰਗ ਦੇ ਮੈਦਾਨ ਤੋਂ ਭੱਜ ਕੇ ਆਉਣ ਤੋਂ ਬਾਅਦ ਉਸ ਕੋਲ ਇੰਨਾ ਸਮਾਂ ਸੀ ਕਿ ਉਹ ਪਰਿਵਾਰ ਸਮੇਤ ਸਰਹੰਦ ਛੱਡ ਕੇ ਆਰਾਮ ਨਾਲ ਜਾ ਸਕਦਾ ਸੀ, ਪਰ ਉਹ ਆਪਣੀ ਇਕੱਠੀ ਕੀਤੀ ਹੋਈ ਦੌਲਤ ਨੂੰ ਛੱਡ ਕੇ ਨਹੀਂ ਜਾ ਸਕਿਆ ਤੇ ਉਹ ਜੁਗਤਾਂ ਲਾਉਂਦਾ ਰਿਹਾ ਕਿ ਕਿਸ ਤਰ੍ਹਾਂ ਇਸ ਇਕੱਠੀ ਕੀਤੀ ਹੋਈ ਦੌਲਤ ਨੂੰ ਆਪਣੇ ਨਾਲ ਲੈ ਜਾਇਆ ਜਾ ਸਕੇ। ਓਨੇ ਸਮੇਂ ਵਿੱਚ ਖਾਲਸਾਈ ਫੌਜਾਂ ਚੱਪੜਚਿੜੀ ਫਤਿਹ ਕਰਕੇ ਸਰਹੰਦ ਸ਼ਹਿਰ ਵਿੱਚ ਆ ਪਹੁੰਚੀਆਂ ਤੇ ਆ ਕੇ ਸੁੱਚਾ ਨੰਦ ਨੂੰ ਕਾਬੂ ਕਰ ਲਿਆ। ਸੁੱਚਾ ਨੰਦ ਵੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਤੇ ਢਾਹੇ ਜ਼ੁਲਮ ਵਿੱਚ ਸ਼ਾਮਿਲ ਸੀ। ਉਹ ਵੀ ਵਜ਼ੀਰ ਖਾਂ ਦੇ ਬਰਾਬਰ ਦਾ ਭਾਗੀਦਾਰ ਸੀ। ਸੋ ਇਸ ਜ਼ਾਲਮ ਨੂੰ ਇਸ ਦੀ ਕਰਨੀ ਦਾ ਫਲ ਦਿੰਦਿਆਂ ਸਿੰਘਾਂ ਨੇ ਇਸ ਪਾਪੀ ਦੇ ਨੱਕ ਵਿੱਚ ਨਕੇਲ ਪਾ ਦਿੱਤੀ ਤੇ ਸਰਹੰਦ ਸ਼ਹਿਰ ਦੀਆਂ ਸਾਰੀਆਂ ਗਲੀਆਂ ਵਿੱਚ ਇਸ ਪਾਪੀ ਤੋਂ ਭੀਖ ਮੰਗਵਾਈ ਗਈ ਤੇ ਉਸ ਤੋਂ ਬਾਅਦ ਸਿੰਘਾਂ ਨੇ ਇਸ ਨੂੰ ਮੌਤ ਦੇ ਘਾਟ ਉਤਾਰਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।